ਔਰ ਲੋਕ ਸਭਾ ਚੋਣਾਂ ਦੇ ਐਲਾਨ ਤੋਂ ਬਾਅਦ ਸਿਆਸੀ ਪਾਰਟੀਆਂ ਵਿੱਚ ਟਿਕਟਾਂ ਨੂੰ ਲੈ ਕੇ ਹੋੜ ਲੱਗ ਗਈ ਹੈ। ਪੰਜਾਬ ਦੇ ਸੰਗਰੂਰ ਲੋਕ ਸਭਾ ਹਲਕੇ ਤੋਂ ਸੀਨੀਅਰ ਕਾਂਗਰਸੀ ਆਗੂ ਰਜਿੰਦਰ ਕੌਰ ਭੱਠਲ ਨੇ ਟਿਕਟ ਦੇ ਲਈ ਆਪਣੀ ਦਾਅਵੇਦਾਰੀ ਠੋਕੀ ਹੈ, ਜਦੋਂ ਕਿ ਮੌਜੂਦਾ ਰਾਜ ਸਭਾ ਸਾਂਸਦ ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਹੈ ਕਿ ਉਹਨਾਂ ਆਪਣੀ ਗੱਲ ਸਕਰੀਨਿੰਗ ਕਮੇਟੀ ਦੇ ਸਾਹਮਣੇ ਰੱਖੀ ਹੈ ਤੇ ਗੁਰਦਾਸਪੁਰ ਸੀਟ ਨੂੰ ਲੈ ਕੇ ਫੈਸਲਾ ਉਹਨਾਂ ਰਾਹੁਲ ਗਾਂਧੀ ਉੱਤੇ ਛੱਡ ਦਿੱਤਾ।
ਅੰਦਰ ਬੈਠ ਕੇ ਤੇਰਾਂ ਦੀਆਂ ਤੇਰਾਂ ਸੀਟਾਂ ਬਾਰੇ ਮੈਂ ਜਾਣਕਾਰੀ ਦਿੱਤੀ ਹੈ ਕਿ ਅਕਾਲੀ ਦਲ ਨੂੰ ਤੇ ਭਾਜਪਾ ਨੂੰ ਅਸੀਂ ਮੁਕਾਬਲਾ ਦੇਣ ਵਾਸਤੇ ਸਾਨੂੰ ਕਿਸ ਕਿਸਮ ਦੀ ਸਟ੍ਰੈਟਜੀ ਚਾਹੀਦੀ, ਕਿਸ ਕਿਸਮ ਦੇ ਸਾਨੂੰ ਕੈਂਡੀਡੇਟ ਚਾਹੀਦੇ ਨੇ। ਤੇ ਮੈਂ ਇਹ ਵੀ ਗੱਲ ਉਹਨਾਂ ਨੂੰ ਕਹੀ ਹੈ ਕਿ ਕੋਈ ਵੀ ਫਾਈਟ ਜਿਹੜੀ ਹੈ, ਇਹਨੂੰ ਲਾਈਟਲੀ ਆਪਾਂ ਨਾ ਲਈਏ, ਤਾਂ ਸਾਨੂੰ ਆਪਣੀ ਇਹ ਸਾਰੀ ਲੜਾਈ ਜਿਹੜੀ ਹੈ ਇਹ ਤਗੜੇ ਹੋ ਕੇ ਲੜਨੀ ਪਏਗੀ। ਗੁਰਦਾਸਪੁਰ ਨੂੰ ਲੈ ਕੇ ਤੇ ਮੈਂ ਅੰਦਰ ਇਹਨਾਂ ਨੂੰ ਕਿਹਾ ਕਿ ਕਾਂਗਰਸ ਪ੍ਰੈਜ਼ੀਡੈਂਟ ਦੀ ਡਿਸਕ੍ਰਿਸ਼ਨ ਤੇ ਛੱਡ ਦਈਏ, ਜੋ ਉਹ ਫੈਸਲਾ ਕਰਨਗੇ, ਸਾਡੇ ਲੀਡਰ ਨੇ ਜੋ ਕਰਨਗੇ। ਸਾਨੂੰ ਵੇਖੋ, ਸਾਡਾ ਮਿਸ਼ਨ ਹੈ ਕਿ ਪੰਜਾਬ ਦੇ ਵਿੱਚ ਤੇਰਾਂ ਸੀਟਾਂ ਜਿੱਤੀਏ। ਅਸੀਂ ਇੱਕ ਪਰਿਵਾਰ ਹਾਂ ਤੇ ਪਰਿਵਾਰ ਦਾ ਮਤਲਬ ਇਹ ਹੀ ਹੁੰਦਾ ਕਿ ਕਾਂਗਰਸ ਲੀਡਰਸ਼ਿਪ ਜਿਹੜੀ ਹੈ, ਰਾਹੁਲ ਗਾਂਧੀ ਜੀ ਜੋ ਫੈਸਲਾ ਕਰਨਗੇ ਮੈਨੂੰ ਮਨਜ਼ੂਰ ਹੈ।
ਅੱਜ ਅਸੀਂ ਪੰਜਾਬ ਦੇ ਵਿੱਚ ਹੁੰਜਾ ਫੇਰ ਸੀਟ ਪ੍ਰਾਪਤ ਕਰ ਸਕਦੇ ਹਾਂ, ਸਾਡੀ ਆਪਣੀ ਜਿੱਤ ਪ੍ਰਾਪਤ ਹੋ ਸਕਦੀ ਹੋਣੀ ਚਾਹੀਦੀ ਹੈ ਤੇ ਇਹਨਾਂ ਨੂੰ ਛੇਤੀ ਫੈਸਲਾ ਕੀਤਾ ਜਾਵੇ ਜਿਹੜੀਆਂ ਟਿਕਟਾਂ ਦਾ ਤੇ ਆਪਣੇ ਜਿੱਥੇ ਕਿਤੇ ਹੈਗੀਆਂ ਕੰਸਟੀਚੁਐਂਸੀ ਬਾਰੇ ਉਹ ਗੱਲਾਂ ਜਿਹੜੀਆਂ ਅਸੀਂ ਅੰਦਰ ਆਪਣੀ ਰਾਏ ਦਿੱਤੀ ਹੈ। ਕਿਸੇ ਥਾਂ ਤੇ ਕਿਸੇ ਸੀਟ ਤੇ ਕੋਈ ਵੀ ਹੋਵੇ, ਮੇਰੇ ਲਈ ਤਾਂ ਇੱਕ ਤੋਂ ਲੈ ਕੇ ਸੀਟ ਤੋਂ ਜਿੱਥੇ ਜਿੱਥੇ ਆਲੇ ਦੁਆਲੇ ਤੇਰਾਂ ਪੰਜ ਚਾਰ ਤੇ ਹੋਰ ਜਾ ਸਕਦੇ ਹਾਂ ਜਾਂ ਇੱਥੇ ਵੀ।
ਤੁਹਾਡੀ ਕਿੰਨੀ ਕੁ ਤਿਆਰੀ ਹੈ ਸੰਗਰੂਰ ਨੂੰ ਲੈ ਕੇ ਹਲਕੇ?
ਨਹੀਂ, ਮੈਂ ਦੱਸਿਆ ਤੁਹਾਨੂੰ ਕਿ ਤਿਆਰੀ ਮੈਂ ਸਿਰਫ ਐ ਨਹੀਂ ਕਰਦੀ ਹੁੰਦੀ ਕਿ ਮੈਂ ਰਜਿੰਦਰ ਕੌਰ ਭੱਠਲ ਨੇ ਆਪਦੇ ਲਈ ਤਿਆਰੀ ਕਰਨੀ ਹੈ। ਆਪਦੀ ਪਾਰਟੀ ਲਈ ਅਸੀਂ ਹਰ ਥਾਵਾਂ ਤੇ ਤਿਆਰ ਬਰ ਤਿਆਰ ਰਹਿੰਦੇ ਹਾਂ, ਅੱਜ ਵੀ ਹੈਗੇ ਹਾਂ। ਲੇਕਿਨ ਮੈਂ ਕਦੇ ਇਹ ਨਹੀਂ ਕਿਹਾ ਕਿ ਜੀ ਮੈਂ ਮੈਨੂੰ ਆਹ ਚਾਹੀਦਾ, ਮੈਨੂੰ ਦਿਓ, ਮੈਂ ਨਹੀਂ ਕਿਹਾ। ਮੈਂ ਚਾਹੁੰਦੀ ਕਿ ਸਾਨੂੰ ਤੇਰਾਂ ਸੀਟਾਂ ਜਿੱਤ ਕੇ ਹਿੰਦੁਸਤਾਨ ਸਰਕਾਰ ਚਾਹੀਦੀ ਹੈ, ਉਹ ਮੈਂ ਕਿਹਾ ਹੈਗਾ। ਜੋ ਫੈਸਲਾ ਸਾਡੀ ਹਾਈ ਕਮਾਂਡ ਕਰੂਗੀ ਉਹਦੇ ਤੇ ਸਾਰੇ ਅਸੀਂ ਦਿਨ ਰਾਤ ਇੱਕ ਕਰਕੇ ਫੁੱਲ ਚੜਾਵਾਂਗੇ।